ਅਸੀਂ ਜਾਣਦੇ ਹਾਂ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਪੰਚਮ ਗੁਰਦੇਵ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੀਤੀ ਸੀ। ਇਸ ਦੇ ਬਰਾਬਰ ਹੀ ਉਹਨਾਂ ਦੇ ਵੱਡੇ ਭਰਾਤਾ ਪਿਰਥੀ ਚੰਦ ਅਤੇ ਉਹਨਾਂ ਦੇ ਭਤੀਜੇ ਮਿਹਰਬਾਨ ਨੇ ਵੀ ਸੇਮ ਉਸੇ ਤਰ੍ਹਾਂ ਦੇ ਹੀ ਗ੍ਰੰਥ ਦੀ ਰਚਨਾ ਕੀਤੀ ਸੀ। ਜਿਵੇਂ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਇਹ ਸ਼ਬਦ ਤੁਸੀਂ ਆਮ ਟਰਾਲੀਆਂ ਉੱਪਰ ਲਿਖਿਆ ਵੇਖਿਆ ਹੋਣਾ ਜਾਂ ਕਈ ਥਾਵਾਂ ਤੇ ਹੋਰ ਵੀ ਵੇਖਿਆ ਹੋਣਾ, ਪਰ ਇਹ ਕੱਚੀ ਬਾਣੀ ਹੈ। ਗੁਰੂ ਸਾਹਿਬਾਨਾਂ ਦੇ ਮੁਤਾਬਕ ਇਹ ਕੱਚੀ ਬਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਨਹੀਂ ਹੈ। ਗੁਰੂ ਸਾਹਿਬਾਨਾਂ ਨੇ ਇਸ ਬਾਣੀ ਨੂੰ ਪ੍ਰਵਾਨਿਤ ਨਹੀਂ ਕੀਤਾ ਹੈ। ਇੱਕ ਹੋਰ ਸ਼ਬਦ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ, ਇਹ ਸ਼ਬਦ ਵੀ ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਹੇਠ ਹੀ ਉਚਾਰਿਆ ਗਿਆ ਹੈ। ਇੱਕ ਹੋਰ ਸ਼ਬਦ ਤੁਸੀਂ ਆਮ ਹੀ ਵਿਆਹ ਕਾਰਡਾਂ ਦੇ ਉੱਪਰ ਲਿਖਿਆ ਵੇਖਿਆ ਹੋਣਾ ਹੈ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ। ਇਹ ਸ਼ਬਦ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਨਹੀਂ ਹੈ, ਪਰ ਬਹੁਤ ਸਾਰੇ ਸਿੱਖ ਅੱਜ ਵੀ ਅਗਿਆਨਤਾ ਵਸ ਇਹੀ ਬਾਣੀ ਪੜ੍ਹ ਰਹੇ ਹਨ ਔਰ ਇਹੀ ਕਾਰਡਾਂ ਉੱਪਰ ਵੀ ਲਿਖ ਰਹੇ ਹਨ ਅਤੇ ਹੋਰ ਟਰਾਲੀਆਂ ਉੱਪਰ ਜਾਂ ਕਈ ਥਾਵਾਂ ਤੇ ਹੋਰ ਵੀ ਲਿਖ ਰਹੇ ਹਨ। ਸਾਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ ਕਿ ਸਤਿਗੁਰ ਬਾਝੋਂ ਹੋਰ ਕੱਚੀ ਹੈ ਬਾਣੀ।